ਮੈਂ ਇੱਕੀ ਹਾਂ ਅਤੇ ਮੇਰਾ ਵਰਗ ਚਾਰ ਸੌ ਇਕਤਾਲੀ ਹੈ ਅਤੇ ਚਾਰ ਸੌ ਇਕਤਾਲੀ ਦਾ ਵਰਗਮੂਲ ਇੱਕੀ ਹੈ।
ਮੈਂ ਬਾਈ ਹਾਂ। ਮੇਰਾ ਵਰਗ ਚਾਰ ਸੌ ਚੁਰਾਸੀ ਹੈ ਅਤੇ ਚਾਰ ਸੌ ਚੁਰਾਸੀ ਦਾ ਵਰਗਮੂਲ ਬਾਈ ਹੈ।
ਮੈਂ ਤੇਈ ਹਾਂ। ਮੇਰਾ ਵਰਗ ਪੰਜ ਸੌ ਉਨੱਤੀ ਹੈ। ਪੰਜ ਸੌ ਉਨੱਤੀ ਦਾ ਵਰਗਮੂਲ ਤੇਈ ਹੈ।
ਮੈਂ ਚੌਵੀ ਹਾਂ। ਮੇਰਾ ਵਰਗ ਪੰਜ ਸੌ ਛਿਹੱਤਰ ਹੈ। ਪੰਜ ਸੌ ਛਿਹੱਤਰ ਦਾ ਵਰਗਮੂਲ ਚੌਵੀ ਹੈ।
ਮੈਂ ਪੱਚੀ ਹਾਂ। ਮੇਰਾ ਵਰਗ ਛੇ ਸੌ ਪੱਚੀ ਹੈ ਅਤੇ ਛੇ ਸੌ ਪੱਚੀ ਦਾ ਵਰਗਮੂਲ ਪੱਚੀ ਹੈ।
ਮੈਂ ਛੱਬੀ ਹਾਂ। ਛੱਬੀ ਦਾ
ਵਰਗ
ਵਰਗ ਛੇ ਸੌ ਛਿਹੱਤਰ ਹੈ ਅਤੇ ਛੇ ਸੌ ਛਿਹੱਤਰ ਦਾ ਵਰਗਮੂਲ ਛੱਬੀ ਹੈ।
ਮੈਂ ਸਤਾਈ ਹਾਂ। ਮੇਰਾ ਵਰਗ ਸੱਤ ਸੌ ਉਨੱਤੀ ਹੈ ਅਤੇ ਸੱਤ ਸੌ ਉਨੱਤੀ ਦਾ ਵਰਗਮੂਲ ਸਤਾਈ ਹੈ।
ਮੈਂ ਅਠਾਈ ਹਾਂ। ਮੇਰਾ ਵਰਗ ਸੱਤ ਸੌ ਚੁਰਾਸੀ ਹੈ ਅਤੇ ਸੱਤ ਸੌ ਚੁਰਾਸੀ ਦਾ ਵਰਗਮੂਲ ਅਠਾਈ ਹੈ।
ਮੈਂ ਉਨੱਤੀ ਹਾਂ। ਮੇਰਾ ਵਰਗ ਅੱਠ ਸੌ ਇਕਤਾਲੀ ਹੈ ਅਤੇ ਅੱਠ ਸੌ ਇਕਤਾਲੀ ਦਾ ਵਰਗਮੂਲ ਉਨੱਤੀ ਹੈ।
ਮੈਂ ਇਕੱਤੀ ਹਾਂ। ਮੇਰਾ ਵਰਗ ਨੌ ਸੌ ਇਕਾਹਠ ਹੈ ਅਤੇ ਨੌ ਸੌ ਇਕਾਹਠ ਦਾ ਵਰਗਮੂਲ ਇਕੱਤੀ ਹੈ।
ਮੈਂ ਬੱਤੀ ਹਾਂ। ਬੱਤੀ ਦਾ ਵਰਗ ਇੱਕ ਹਜ਼ਾਰ ਚੌਵੀ ਹੈ। ਇੱਕ ਹਜ਼ਾਰ ਅਤੇ ਇੱਕ ਹਜ਼ਾਰ ਚੌਵੀ ਦਾ ਵਰਗਮੂਲ ਬੱਤੀ ਹੈ।
ਮੈਂ ਤੇਤੀ ਹਾਂ। ਮੇਰਾ ਵਰਗ ਇੱਕ ਹਜ਼ਾਰ ਉਣਾਨਵੇਂ ਹੈ ਅਤੇ ਇੱਕ ਹਜ਼ਾਰ ਉਣਾਨਵੇਂ ਦਾ ਵਰਗਮੂਲ ਤੇਤੀ ਹੈ।
ਮੈਂ ਚੌਂਤੀ ਹਾਂ। ਚੌਂਤੀ ਦਾ ਵਰਗ ਇੱਕ ਹਜ਼ਾਰ ਇੱਕ ਸੌ ਛਪੰਜਾ ਹੈ ਅਤੇ ਇੱਕ ਹਜ਼ਾਰ ਛਪੰਜਾ ਦਾ ਵਰਗਮੂਲ ਚੌਂਤੀ ਹੈ।